ਪੈਸਾ ਕਦੇ ਵੀ ਤੁਹਾਨੂੰ ਸਕੂਨ ਨਹੀਂ ਦਿੰਦਾ, ਕਦੇ ਖੁਸ਼ੀ ਨਹੀਂ ਦਿੰਦਾ, ਤੁਹਾਡੀਆਂ ਵਕਤ ਦੀਆਂ ਜ਼ਰੂਰਤਾਂ ਪੂਰੀਆਂ ਕਰਦਾ। ਕਿਉਂਕਿ ਜਦੋਂ ਸਾਡੇ ਕੋਲ ਪੈਸਾ ਆਉਂਦਾ ਤੇ ਅਸੀਂ ਉਸ ਪੈਸੇ ਤੋਂ ਅੱਗੇ ਸੋਚਣ ਲੱਗ ਜਾਂਦੇ ਹਾਂ, ਆਪਣੇ ਤੋਂ ਉੱਪਰ ਵਾਲਿਆਂ ਵੱਲ ਦੇਖਦੇ ਹਾਂ ਕਿ ਉਹਦੇ ਕੋਲ ਇਹ ਹੈ, ਅਸੀਂ ਸੰਤੁਸ਼ਟ ਨਹੀਂ ਹੁੰਦੇ। ਜਦੋਂ ਅਸੀਂ ਸੰਤੁਸ਼ਟ ਹੋਵਾਂਗੇ, ਸਾਨੂੰ ਸਕੂਨ ਮਿਲੇਗਾ, ਸਾਨੂੰ ਖੁਸ਼ੀ ਮਿਲੇਗੀ। ਕਿਸੇ ਵੀ ਚੀਜ਼ ਦਾ ਅੰਤ ਨਹੀਂ। ਸਾਡੇ ਤੋਂ ਬਹੁਤ ਅਮੀਰ ਜਿਹਨੂੰ ਅਸੀਂ ਦੇਖਦੇ ਹਾਂ ਕਿ ਇਹਦੇ ਕੋਲ ਇੰਨਾ ਕੁਛ ਹੈ, ਉਹਦੇ ਤੋਂ ਉੱਤੇ ਵੀ ਬਹੁਤ ਦੁਨੀਆ ਬੈਠੀ ਹੋਈ ਹੈ ਤੇ ਸਾਡੇ ਤੋਂ ਹੇਠਾਂ ਵੀ ਬਹੁਤ ਦੁਨੀਆ ਬੈਠੀ ਹੋਈ ਹੈ। ਗੱਲ ਹੈ ਕਿ ਤੁਹਾਨੂੰ ਤੁਹਾਡੀਆਂ ਜ਼ਰੂਰਤਾਂ ਕਿਸ ਹੱਦ ਤੱਕ ਪੂਰੀਆਂ ਹੋ ਰਹੀਆਂ, ਤੁਸੀਂ ਉਹਦੇ ਵਿੱਚ ਕਿੰਨੇ ਸੰਤੁਸ਼ਟ ਹੋ, ਤੁਹਾਨੂੰ ਉਹਦੇ ਵਿੱਚ ਕਿੰਨੀ ਕੁ ਚੈਨ ਮਿਲ ਰਿਹਾ, ਆਰਾਮ ਮਿਲ ਰਿਹਾ। ਤੁਹਾਡਾ ਮੀਂਹ ਆਉਂਦਾ ਹੈ ਤਾਂ ਤੁਹਾਡੇ ਕੋਲ ਇੱਕ ਛੱਤ ਹੈ, ਤੁਹਾਡੇ ਕੋਲ ਜਾਣ ਲਈ ਗੱਡੀ ਹੈ। ਜ਼ਰੂਰੀ ਨਹੀਂ ਕਰੋੜ ਦੀ ਗੱਡੀ ਹੋਵੇ, ਗੱਡੀ ਹੈ, ਠੀਕ ਹੈ। ਇਵੇਂ ਦੀਆਂ ਜਦੋਂ ਅਸੀਂ ਚੀਜ਼ਾਂ ਦੂਸਰਿਆਂ ਨੂੰ ਵੇਖ ਕੇ ਤੇ ਔਖੇ ਹੁੰਨੇ, ਤੰਗ ਹੁੰਨੇ, ਪਰੇਸ਼ਾਨ ਹੁੰਨੇ, ਤੇ ਹੁੰਦਾ ਕੀ ਆ ਕਿ ਜੋ ਸਾਡੇ ਕੋਲ ਹੁੰਦਾ ਅਸੀਂ ਉਹਨੂੰ ਵੀ ਇੰਜੋਏ ਨਹੀਂ ਕਰ ਸਕਦੇ। ਇਹ ਵੀ ਇੱਕ ਸਾਡੀ ਸਮੱਸਿਆ ਹੈ ਕਿ ਅਸੀਂ ਇਸ ਵੇਲੇ ਬਹੁਤ ਪਰੇਸ਼ਾਨ, ਸਟ੍ਰੈਸ, ਡਿਪਰੈਸ਼ਨ ਜਿਹੜਾ ਹੈ ਉਹਦੇ ਵਿੱਚ ਜਾ ਰਹੇ ਹਾਂ। ਇਸ ਕਰਕੇ ਜੋ ਤੁਹਾਡੇ ਕੋਲ ਵਰਤਮਾਨ ਦੇ ਵਿੱਚ ਹੈ, ਉਹਨੂੰ ਇੰਜੋਏ ਕਰੋ, ਮਿਹਨਤ ਕਰੋ ਤਾਂ ਕਿ ਅੱਗੇ ਅਸੀਂ ਕੁਛ ਚੰਗਾ ਕਰ ਸਕੀਏ, ਪਰ ਅੱਡੀਆਂ ਚੁੱਕ ਕੇ ਫਾਹਾ ਲੈਣ ਦੀ ਕੋਈ ਜ਼ਰੂਰਤ ਨਹੀਂ ਹੈਗੀ। Thank you, ਸ਼ੁਕਰੀਆ।